ਹਾਂਜੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਲ ਪਲਾਜ਼ੇ ਤੇ ਆਏ ਆ ਅੱਜ, ਵੇਖਦੇ ਆ ਵੀ ਕੀ ਕਰਦੇ ਆ ਇਹ।
ਇਹ ਰੋਕਦੇ ਆ ਮੇਨ ਗੱਡੀਆਂ ਨੂੰ, ਇਦਾਂ ਵੀ ਕਹਿ ਦਿਓ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਹਾਂਜੀ, ਸਾਰਾ ਕੁਝ ਹੈਗਾ। ਉਹ ਝੰਡਾ ਲੱਗਾ ਅੱਗੇ।
ਕਾਰਡ ਵਿਖਾਉਣਾ।
ਹਾਂਜੀ।
ਵੇਖਦੇ ਆ।
ਦੱਸੋ, ਦੱਸੋ ਕਰਨਾ ਕਾਰਡ ਨਹੀਂ, ਉਹ ਝੰਡੇ ਹੈਗੇ ਆ।
ਇੱਥੇ ਖੜੀ ਰਹੂ ਫਿਰ।
ਉਹ ਝੰਡੇ ਹੋਰ ਦਈਏ ਫਿਰ।
ਕਾਰਡ ਉਧਰ ਸਾਰੇ ਹੈਗੇ ਆ।
ਝੰਡੇ ਚਾਹੀਦੇ ਆ, ਝੰਡੇ।
ਝੰਡੇ ਵਾਧੂ, ਸਾਰੀ ਕਮੇਟੀ ਬੈਠੀ ਵਿੱਚ।
ਸਾਰੀ ਕਮੇਟੀ ਆ।
ਕੌਣ ਮਨਾ ਕਰਦਾ? ਕਿੱਥੇ ਹੈ ਮੈਨੇਜਰ ਹੁਣ ਇਸ ਟਾਈਮ? ਕਿੱਥੇ ਜੀ ਮੈਨੇਜਰ?
ਉਹਨੂੰ ਲਿਆਓ
ਕਿੱਥੇ ਮੈਨੇਜਰ? ਮੈਨੇਜਰ ਕਿੱਥੇ ਜੀ?
ਅਸੀਂ ਵੀਡੀਓ ਇੱਥੇ ਕਰਕੇ ਬਣਾਉਂਦੇ।
ਇਸੇ ਕਰਕੇ ਬਣਾਉਣੇ, ਦੱਸਣ ਲੱਗੇ ਸਾਡੀਆਂ ਕਈ ਗੱਡੀਆਂ ਰੋਕਦੇ ਆ, ਤੁਸੀਂ ਇਸੇ ਕਰਕੇ ਆਏ ਹੀ ਅੱਜ।
ਫਿਰ ਮੈਂ ਵੀਡੀਓ ਬਣੀ, ਮੈਂ ਪੂਰਾ ਹੁੰਨਾ, ਫਿਰ ਕੀ ਹੋ ਜੂ ਵੀਡੀਓ ਰੋਕਿਆ?
ਦੱਸ ਦਿਨ।
ਬਣਿਆ ਗੱਡੀ ਲੰਘ ਜੂਗੀ।
ਮੈਨੇਜਰ ਕਿੱਥੇ ਆ?
ਨਾ ਲੱਗੂ ਤਾਂ ਇੱਥੇ ਖੜੀ ਤੇ ਰਹੂ ਨਾ।
ਮੈਨੇਜਰ ਨੇ ਲੈਣਾ ਤੇਰਾ ਨਾ।
ਇੱਥੇ ਖੜੀ ਰਹਿ ਸਕਦੀ ਆ।
ਫਿਰ
ਬੋਲਦਾ ਕਿਹੜੇ ਹਿਸਾਬ ਨਾਲ?
ਮੈਂ ਇਹੀ ਕਹਿੰਦਾ ਕਿ ਵੀਡੀਓ ਬਣਿਆ ਕੀ ਹੋ ਜੂ ਵੀਰੇ?
ਨਹੀਂ ਨਹੀਂ, ਬੋਲਦਾ ਕਿਹੜੇ ਹਿਸਾਬ ਨਾਲ?
ਨਹੀਂ ਤੇ ਤੂੰ ਕੀ ਕਰ ਲੇਗਾ?
ਤੈਨੂੰ ਕਿਹੜੇ ਤਰੀਕੇ ਨਾਲ ਬੋਲਣ ਦੇ?
ਮੈਂ ਇਹੀ ਕਹਿੰਦਾ ਵੀਰੇ, ਵੀਡੀਓ ਬਣਿਆ ਕੀ ਹੋ ਜੂਗਾ, ਇਹ ਦੱਸ।
ਤੈਨੂੰ ਦੱਸ ਦਾਂਗੇ।
ਵੀਡੀਓ ਸਾਰੀ ਕੱਢ ਕੇ ਦੇ ਲੈ। ਵੀਡੀਓ ਬਣਾਉਣੇ ਭਾਈ, ਮੈਂ ਪਹਿਲਾਂ
ਵੀਡੀਓ ਬਣਾਉਣੀ ਆ।
ਵੀਡੀਓ ਬਣਾਉਣੀ ਤੁਸੀਂ ਸਾਰਿਆਂ ਨੂੰ ਤੰਗ ਕਰਨ ਦੇ। ਇੱਥੋਂ ਸ਼ਿਕਾਇਤਾਂ ਜਾਣ ਡਈਆਂ ਵਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ, ਜੋਨ ਪ੍ਰਧਾਨ।
ਜਾਣੇ ਵਧੀਆ ਗੱਲ ਆ, ਪਰ ਵੀਡੀਓ ਕਾਹਤੋਂ ਬਣਾਉਣ ਡੇ?
ਸਾਰੇ ਨਾਲ ਵੀਡੀਓ ਬਣਾਉਣ ਦੇ ਅਸੀਂ ਇਹ ਦੱਸਣ ਵਾਸਤੇ ਵੀ ਕਿਸ ਤਰ੍ਹਾਂ ਕਰਦੇ ਆ, ਕਿੱਦਾਂ ਕਰਦੇ ਆ, ਇਹ ਸਾਰਿਆਂ ਨੂੰ ਦੱਸਣਾ ਵਾ ਇਹ ਕੀ ਕਰਦੇ ਤੁਸੀਂ।
ਮਤਲਬ ਨਹੀਂ ਕਿਸਾਨਾਂ ਲਈ, ਮੈਨੂੰ ਵੀ
ਕਾਰਡ ਵੀ ਹੈਗਾ, ਝੰਡਾ ਲੱਗਾ ਸਾਡੀ ਗੱਡੀ ਅੱਗੇ, ਸਟਿੱਕਰ ਲੱਗਾ ਸਾਡੀ ਗੱਡੀ ਅੱਗੇ, ਦੱਸੋ।
ਆਤੇ ਕਾਰਡ ਤੋਂ ਦਿਖਾਇਆ ਹੀ ਨਹੀਂ, ਆਪ ਝੰਡੇ ਕੀ ਤਰਫ ਇਸ਼ਾਰਾ ਕਰੋ।
ਨਹੀਂ, ਝੰਡਾ ਲੱਗਾ, ਉਹ ਕਾਰਡ ਲੱਗਾ ਉੱਤੇ ਉੱਥੇ।
ਆਪਾਂ ਤੁਹਾਨੂੰ ਕਾਰਡ ਮੰਗਿਆ ਨਹੀਂ ਤੁਹਾਡੇ ਕੋਲ।
ਇੱਥੇ ਨਿਕਲ ਜਾਓ।
ਲਿਆਓ ਮੈਨੇਜਰ ਕਿੱਥੇ ਆ ਤੁਹਾਡਾ? ਲਿਆਓ, ਗੱਲ ਕਰੀਏ ਉਹਦੇ ਨਾਲ।
ਇੱਥੇ ਰਹਿਣ ਦੇ, ਗੱਡੀ ਬੰਦ ਹੀ ਬੰਦ ਕਰ।
ਬੰਦ ਕਰ ਦੇ ਤੂੰ ਗੱਡੀ। ਹਾਂਜੀ, ਇਹਦੇ ਨਾਲ।
ਆਹ ਝੰਡਾ ਲੱਗਾ, ਤੁਹਾਨੂੰ ਦੱਸਣ ਦਾ, ਕਾਰਡ ਕਾਹਦਾ ਦੇ ਤੈਨੂੰ?
ਕਿਹੜੇ ਏਰੀਏ ਤੋਂ ਆਇਆ ਤੂੰ? ਕਿਹੜਾ ਏਰੀਆ ਤੇਰਾ?
ਯਾ ਟੂਲ ਤੋਂ ਬਿਨਾਂ ਲੰਘਾਓ, ਉਦਾਂ ਜਾਓ, ਲਿਆਓ। ਸਾਰੀਆਂ ਲੰਘਾਓ ਗੱਡੀਆਂ, ਸਾਰੀਆਂ ਲੰਘਾਓ ਗੱਡੀਆਂ। ਆ ਝੰਡੇ ਕੱਢੋ ਵਿੱਚੋਂ, ਝੰਡੇ ਕੱਢੋ ਵਿੱਚੋਂ, ਸਾਰੀਆਂ ਚੁੱਕ ਲਓ। ਚਲੋ ਚਲੋ, ਜਾਓ ਵੀ ਜਾਓ। ਜਥੇਬੰਦੀ ਦੇ ਆਪਣੇ ਸਾਰੇ ਆਗੂ ਇੱਥੇ ਆ ਗਏ ਆ, ਜਿੰਨੇ ਵੀ ਜ਼ੋਨ ਦੇ ਆ ਜੀ।
ਪੰਜਾਬ ਚ ਆ ਕੇ ਕਿਹੜਾ ਏਰੀਆ ਕਿਹੜਾ?
ਤੇ ਚੱਲ ਰਿਹਾ।